ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਦੇ ਵਿੱਚੋਂ ਬਾਣੀ ਅਕਾਲ ਉਸਤਤ, ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਭ ਸੰਗਤ ਹੁਣ ਤੱਕ ਛਿਆਲੀ ਸੰਦ ਸਰਵਣ ਕਰ ਚੁੱਕੇ ਹੋ। ਆਓ ਦੇਖਦੇ ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਕਹੂੰ ਰੋਗ ਰਹਿਤ ਅਭਰਮ। ਕਹੂੰ ਤੋਂ ਭਾਵ ਹੈ ਕਿਤੇ, ਰੋਗ ਰਹਿਤ, ਰੋਗ ਰਹਿਤ ਤੋਂ ਭਾਵ ਹੈ ਕਿ ਰੋਗਾਂ ਤੋਂ ਰਹਿਤ ਹੋ ਅਤੇ ਅਭਰਮ ਤੋਂ ਭਾਵ ਹੈ ਕਿ ਭਰਮਾਂ ਤੋਂ ਰਹਿਤ ਹੋ, ਭਰਮ ਭੁਲੇਖਿਆਂ ਤੋਂ ਰਹਿਤ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਕਰਮ ਕਰਤ ਅਕਰਮ, ਕਿਤੇ ਆਪ ਕਰਮਾਂ ਦੇ ਕਰਨ ਵਾਲੇ ਹੋ ਅਤੇ ਕਿਤੇ ਆਪ ਕਰਮਾਂ ਤੋਂ ਰਹਿਤ ਹੋ। ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਕਾਰਜ ਕਰਦੇ ਹੋ ਅਤੇ ਕਿਤੇ ਕਾਰਜ ਤੋਂ ਰਹਿਤ ਹੋ, ਕਰਮਾਂ ਤੋਂ ਰਹਿਤ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਸ਼ੇਖ ਬ੍ਰਹਮ ਸਰੂਪ, ਕਿਤੇ ਸੈਯਦ ਰੂਪ ਹੋ ਅਤੇ ਕਿਤੇ ਬ੍ਰਾਹਮਣ ਦਾ ਸਰੂਪ ਹੋ। ਇਹ ਤੋਂ ਭਾਵ ਕਿ ਮੁਸਲਮਾਨ ਹੋ ਤੇ ਕਿਤੇ ਬ੍ਰਾਹਮਣ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਨੀਤ ਰਾਜ ਅਨੂਪ, ਅਤੇ ਕਿਤੇ ਆਪ ਰਾਜ ਦੀ ਸੁੰਦਰ ਨੀਤੀ ਅਥਵਾ ਮਰਿਆਦਾ ਵਾਲੇ ਹੋ। ਅਨੂਪ ਤੋਂ ਭਾਵ ਹੈ ਸੁੰਦਰ, ਕਿਤੇ ਆਪ ਸੁੰਦਰ ਨੀਤੀ ਮਰਿਆਦਾ ਵਾਲੇ ਹੋ, ਸੁੰਦਰ ਮਰਿਆਦਾ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਰੋਗ ਸੋਗ ਬਹਿਹੀਨ। ਰੋਗ ਤੋਂ ਭਾਵ ਹੈ ਬਿਮਾਰੀ, ਸੋਗ ਤੋਂ ਭਾਵ ਹੈ ਜੋ ਮਨ ਨੂੰ ਮਨ ਦੀਆਂ ਚਿੰਤਾਵਾਂ ਹਨ, ਮਨ ਨੂੰ ਮਨ ਦਾ ਰੋਗ ਜੋ ਹੈ ਉਸ ਨੂੰ ਸੋਗ ਕਹਿੰਦੇ ਹਨ ਅਤੇ ਤਨ ਦੇ ਰੋਗ ਨੂੰ ਰੋਗ ਕਹਿੰਦੇ ਹਨ। ਬਹੀਨ ਤੋਂ ਭਾਵ ਹੈ ਕਿ ਰਹਿਤ ਹੋ, ਪਰੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਏਕ ਭਗਤ ਅਧੀਨ, ਕਿਤੇ ਆਪ ਕੇਵਲ ਭਗਤਾਂ ਦੇ ਹੀ ਵੱਸ ਵਿੱਚ ਹੋ। ਮਹਾਰਾਜ ਕਹਿੰਦੇ ਹਨ ਕਿ ਮਹਾਰਾਜ ਕਿਤੇ ਆਪ ਭਗਤਾਂ ਦੇ ਵੱਸ ਵਿੱਚ ਹੋ। ਕਹੂੰ ਰੰਕ ਰਾਜ ਕੁਮਾਰ, ਅਤੇ ਕਿਤੇ ਆਪ ਰੰਕ ਤੋਂ ਭਾਵ ਹੈ ਕੰਗਾਲ ਹੋ ਕੇ ਬੈਠੇ ਹੋ ਅਤੇ ਕਿਤੇ ਆਪ ਰਾਜਕੁਮਾਰ ਹੋ, ਰਾਜ ਦਾ ਸੁੱਖ ਮਾਣ ਰਹੇ ਹੋ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕਹੂੰ ਵੇਦ ਬਿਆਸ ਅਵਤਾਰ। ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਹਨ ਕਿ ਕਿਤੇ ਆਪ ਵੇਦਾਂ ਵੇਦਾਂ ਦੀ ਰਚਨਾ ਕਰਨ ਵਾਲੇ ਬਿਆਸ ਦੇ ਅਵਤਾਰ ਹੋ, ਬਿਆਸ ਰਿਸ਼ੀ ਹੋ।
ਬ੍ਰਹਮਾ ਨੇ ਸਾਧ ਸੰਗਤ ਜੀ ਵੇਦ ਉਚਾਰੇ ਹਨ ਅਤੇ ਬਾਅਦ ਵਿੱਚ ਇਸ ਨੂੰ ਵਿਆਸ ਨੇ ਲਿਖਿਆ ਹੈ, ਜੋ ਅੱਜ ਕੱਲ੍ਹ ਸਾਨੂੰ ਪੜ੍ਹਨ ਨੂੰ ਮਿਲਦੇ ਹਨ। ਇਸ ਕਰਕੇ ਕਿਤੇ ਆਪ ਵੇਦਾਂ ਦੀ ਰਚਨਾ ਕਰਨ ਵਾਲੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਈ ਬ੍ਰਹਮ ਵੇਦ ਰਟੰਤ, ਬ੍ਰਹਮ ਤੋਂ ਭਾਵ ਹੈ ਬ੍ਰਾਹਮਣ। ਕਈ ਬ੍ਰਾਹਮਣ ਵੇਦਾਂ ਦਾ ਪਾਠ ਕਰਦੇ ਹਨ। ਸਾਧ ਸੰਗਤ ਜੀ, ਜਿੱਥੇ ਕਹੂੰ ਆਉਣਾ ਹੈ ਉੱਥੇ ਮਹਾਰਾਜ ਕਿਤੇ ਕਹਿੰਦੇ ਹਨ, ਜਿੱਥੇ ਕਈ ਆਉਣਾ ਹੈ ਉੱਥੇ ਮਹਾਰਾਜ ਕਹਿੰਦੇ ਹਨ ਕਿ ਕਈ, ਅਨੇਕਾਂ ਹੀ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਕਈ ਬ੍ਰਹਮ ਵੇਦ ਰਟੰਤ, ਕਹਿਣ ਤੋਂ ਭਾਵ ਕਿ ਕਿਤੇ ਕਈ ਬ੍ਰਾਹਮਣ ਵੇਦਾਂ ਦਾ ਪਾਠ ਕਰਦੇ ਹਨ। ਮਹਾਰਾਜ ਕਹਿੰਦੇ ਹਨ ਕਿ ਕਈ ਸੇਖ ਨਾਮ ਉਚਰੰਤ, ਸੇਖ ਤੋਂ ਭਾਵ ਹੈ ਸੈਯਦ, ਕਿਤੇ ਸੈਯਦ ਨਾਮ ਉਚਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬੈਰਾਗ ਕਹੂੰ ਸੰਨਿਆਸ, ਬੈਰਾਗ ਤੋਂ ਭਾਵ ਹੈ ਕਿ ਬੈਰਾਗੀ, ਅਤੇ ਕਿਤੇ ਬੈਰਾਗੀ ਹੈ ਅਤੇ ਕਿਤੇ ਸੰਨਿਆਸੀ ਹੈ। ਜਿੱਦਾਂ ਬੰਦਾ ਸਿੰਘ ਬਹਾਦਰ ਮਾਧੋ ਦਾਸ ਬੈਰਾਗੀ ਸੀ।
ਬੈਰਾਗੀ ਦਾ ਅਰਥ ਹੈ ਸਾਧ ਸੰਗਤ ਜੀ, ਜਿਸਨੇ ਦੁਨੀਆ ਦਾ ਮੋਹ ਮਾਇਆ ਸਭ ਤਿਆਗ ਦਿੱਤਾ ਹੋਵੇ ਅਤੇ ਦੁਨੀਆ ਦੀਆਂ ਸੁੱਖ ਸੁਵਿਧਾਵਾਂ ਸਭ ਛੱਡ ਕੇ ਜੋ ਤਪਸਵੀ ਬਣ ਗਿਆ ਹੋਵੇ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੂੰ ਫਿਰਤ ਰੂਪ ਉਦਾਸ, ਅਤੇ ਕਿਤੇ ਆਪ ਅਕਾਲ ਪੁਰਖ ਉਦਾਸੀ ਵਾਲਾ ਭੇਖ ਬਣਾ ਕੇ ਫਿਰ ਰਹੇ ਹੋ। ਅੱਗੇ ਸਾਧ ਸੰਗਤ ਜੀ, ਅਖੀਰਲੀ ਪੰਕਤੀ ਹੁਣ ਇਸ ਛੰਦ ਦੀ ਆਉਂਦੀ ਹੈ। ਇਸ ਤੋਂ ਅੱਗੇ ਅਗਲੇ ਭਾਗ ਦੇ ਵਿੱਚ ਰਹਿੰਦੇ ਸੰਦਾਂ ਦੀ ਵਿਆਖਿਆ ਹੋਈ। ਮਹਾਰਾਜ ਕਹਿੰਦੇ ਹਨ ਕਿ ਸਭ ਕਰਮ ਫੋਕਟ ਜਾਨ, ਸਾਰੇ ਹੀ ਪ੍ਰਕਾਰ ਦੇ ਕਰਮਾਂ ਨੂੰ, ਸਭ ਕਰਮਾਂ ਨੂੰ ਫੋਕਟ ਜਾਣ ਕੇ ਮਹਾਰਾਜ ਕਹਿੰਦੇ ਹਨ ਕਿ ਸਭ ਧਰਮ ਨਿਹਫਲ ਮਾਨ, ਸਾਰੇ ਹੀ ਜੋ ਧਰਮ ਹਨ, ਸਭ ਪ੍ਰਕਾਰ ਦੇ ਧਰਮਾਂ ਨੂੰ ਨਿਹਫਲ ਤੋਂ ਭਾਵ ਹੈ ਵਿਅਰਥ, ਵਿਅਰਥ ਮੰਨੋ ਜੇਕਰ ਉਹਨਾਂ ਵਿੱਚ। ਮਹਾਰਾਜ ਕਹਿੰਦੇ ਹਨ ਕਿ ਸਾਰੇ ਹੀ ਕਰਮਾਂ ਨੂੰ ਫੋਕਟ ਜਾਣੋ ਅਤੇ ਧਰਮਾਂ ਨੂੰ ਵਿਅਰਥ ਮੰਨੋ ਜੇਕਰ ਉਹਨਾਂ ਦੇ ਵਿੱਚ ਬਿਨ ਏਕ ਨਾਮ ਆਧਾਰ, ਜੇਕਰ ਉਹਨਾਂ ਵਿੱਚ ਇੱਕ ਨਾਮ ਦਾ ਆਧਾਰ ਨਹੀਂ ਹੈ। ਚਾਹੇ ਕਿੰਨੇ ਵੀ ਕਰਮ ਕਾਂਡ ਕਰ ਲਓ, ਧਰਮ ਕਮਾ ਲਓ, ਪਰ ਜੇ ਉਸ ਦਾ ਆਧਾਰ ਉਸ ਇੱਕ ਅਕਾਲ ਪੁਰਖ ਦਾ ਨਾਮ ਨਹੀਂ ਹੈ, ਤਾਂ ਮਹਾਰਾਜ ਕਹਿੰਦੇ ਹਨ ਕਿ ਸਭ ਕਰਮ ਭਰਮ ਵਿਚਾਰ। ਫਿਰ ਸਾਰੇ ਹੀ ਜੋ ਕਰਮ ਕਰਦੇ ਹਾਂ, ਸਾਰੇ ਹੀ ਜੋ ਕਾਰਜ ਕਰ ਰਹੇ ਹਾਂ, ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਪਰ ਦੱਸੇ ਹਨ,
ਉਹ ਫਿਰ ਭਰਮ ਦਾ ਰੂਪ ਸਮਝੋ, ਭੁਲੇਖੇ ਦਾ ਰੂਪ ਹੀ ਸਮਝੋ। ਅਖੀਰ ਤੇ ਮਹਾਰਾਜ ਇਹੋ ਫਰਮਾਨ ਕਰਦੇ ਹਨ ਕਿ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ ਪੱਲਾ ਪਕੜੋ, ਉਸ ਇੱਕ ਦੇ ਨਾਲ ਜੁੜੋ ਜੋ ਸਰਬ ਵਿਆਪਕ ਹੈ। ਸਾਧ ਸੰਗਤ ਜੀ, ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਜੋ ਇੱਕ ਹੈ, ਉਸ ਦਾ ਨਾਮ ਸਿਮਰਨਾ ਕਰਨਾ ਹੈ। ਹੋਰ ਕਿਸੇ ਵੀ ਦੇਹਧਾਰੀ ਦਾ ਜਾਂ ਹੋਰ ਕਿਸੇ ਦਾ ਵੀ ਨਾਮ ਨਹੀਂ ਸਿਮਰਨਾ, ਨਾ ਹੀ ਕਿਸੇ ਦੇ ਪਿੱਛੇ ਲੱਗਣ ਦੀ ਲੋੜ ਹੈ, ਨਾ ਮੱਥਾ ਟੇਕਣ ਦੀ ਲੋੜ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਣਾ ਹੈ ਅਤੇ ਉਸ ਨਾਮ ਦੇ ਨਾਲ ਹੀ ਜੁੜਨਾ ਹੈ। ਇੰਨੀਆਂ ਕੁ ਬੇਨਤੀਆਂ ਸੰਗਤ ਜੀ ਪ੍ਰਵਾਨ ਕਰਨੀਆਂ ਹੋਈਆਂ, ਭੁੱਲਾਂ ਦੀ ਖਿਮਾ ਬਖਸ਼ਣਾ, ਆਪ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।